ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ dairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਝੋਟੀਆਂ ਵਿਖਾਵਾਂਗੇ, ਵਿਖਾਉਣੀਆਂ ਚਲੋ ਚਾਰ ਹੀ ਤੇ ਦੋ ਬਾਈ ਨੇ ਸੇਲ ਕਰਤੀਆਂ ਵਾ। ਤੇ ਆਪਾਂ ਪਹੁੰਚੇ ਆ ਵੀਰ ਹਰਪਾਲ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਵੀਰ।
ਹੋਰ ਠੀਕ ਠਾਕ ਪਰਿਵਾਰ?
ਵਧੀਆ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਹੋਈ ਜੱਗੇ ਵੀਰ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ ਹਾਂਜੀ।
ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ?
99145 94925।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਹ ਕਿਹੜੇ ਏਰੀਏ ਨੂੰ ਘੱਲਦੀਆਂ ਝੋਟੀਆਂ?
ਇਹ ਜੱਗੇ ਵੀਰ ਜਿਹੜੀ ਆ ਪਹਿਲੀ ਮੱਝ ਆ, ਇਹ ਆਪਾਂ 18 ਕਿਲੋ ਦੁੱਧ ਦੋ ਟਾਈਮ ਆਪਾਂ ਲੀਟਰ ਮਰਾਤਾ ਆ।
ਹਾਂਜੀ। ਅੱਛਾ ਜੀ।
ਇਹ ਚੱਲੀ ਆ ਮਾਨਸੇ, ਆਪਣੀ ਵੀਡੀਓ ਤੇ ਹੀ ਉਹਨਾਂ ਨੇ ਮੱਝ ਖਰੀਦੀ।
ਠੀਕ ਹੈ, ਠੀਕ ਹੈ। ਅੱਛਾ ਜੀ।
ਰਾਤੀ ਵੀ 7 ਵਜੇ ਚਵਾਤੀ, ਸਵੇਰੇ ਵੀ 7 ਵਜੇ ਚਵਾਤੀ।
ਹਾਂਜੀ।
ਇੱਕ ਪਾਸੇ ਪਹਿਲੋਂ ਮਾਰਿਆ ਆਪਾਂ ਲੀਟਰ, ਦੂਜੇ ਪਾਸੇ ਮਾਰਿਆ ਆਪਾਂ ਕੰਡਾ।
ਠੀਕ ਆ। ਅੱਛਾ। ਠੀਕ ਆ।
ਇਹ ਨਾ ਕੋਈ ਆਖੇ ਵੀ ਲੀਟਰ ਵੱਡਾ ਜਾਂ ਛੋਟਾ ਹੈ, ਕੰਡਾ ਵੀ ਜ਼ੀਰੋ ਕਾ ਪੂਰਾ ਮੰਨ ਕੇ ਪਾਰੂ ਮੱਝ ਨੂੰ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ, ਬਰਾਬਰ ਨਿਕਲਿਆ।
18 ਕਿਲੋ ਕਿਹਾ, 18 ਕਿਲੋ ਹੀ ਆਪਾਂ ਵੀ ਦੁੱਧ ਚਵਾਤਾ। ਤੇ ਅਜੇ ਸੂਈ ਵੀ ਮੰਨ ਲਓ ਵੀ ਅਜੇ 20 ਕੁ ਦਿਨਾਂ ਦੀ ਆ।
ਠੀਕ ਹੈ, ਠੀਕ ਹੈ ਜੀ।
ਦੁੱਧ ਵੀਰ ਜੀ 22 ਕਿਲੋ ਮਿਣ ਕੇ ਲਿਆਏ ਆ ਆਪਾਂ, ਤੇ ਆਪਣੇ ਮੰਨ ਕੇ 4 ਕਿਲੋ 5 ਦੁੱਧ ਘਟ ਗਈ ਆ ਝੋਟੀ।
ਲਓ ਜੀ। ਅੱਛਾ। ਠੀਕ ਹੈ, ਠੀਕ ਹੈ ਜੀ। ਇਹ ਪੈ ਜਾਂਦਾ ਫਰਕ।
ਹਾਂ, ਤੁਹਾਨੂੰ ਪਤਾ ਸਬਰ ਸੁਬਰ ਘਟ ਜਾਂਦੀਆਂ। ਹਾਂਜੀ ਹਾਂਜੀ।
ਤੇ ਆਹ ਕਿਹੜੇ ਏਰੀਏ ਨੂੰ?
ਇਹ ਚੱਲੀ ਆਪਣੀ ਜਲੰਧਰ ਚੱਲੀ ਆ। ਇਹ ਵੀ ਸੌਦਾ ਤੁਹਾਡੇ ਤੋਂ ਅੱਧਾ ਕੁ ਮਿੰਟ ਪਹਿਲਾਂ ਹੋ ਗਿਆ।
ਅੱਛਾ।
ਆਪਾਂ ਨੂੰ ਫੋਨ, ਤੁਹਾਨੂੰ ਪਤਾ ਵੀਡੀਓ ਆਪਾਂ ਪਾਈ ਹੁੰਦੀ ਆ, ਫੋਨ ਆਉਂਦੇ ਬੜੇ ਆ।
ਹਾਂਜੀ ਹਾਂਜੀ।
ਇਹ ਜਲੰਧਰ ਚੱਲੀ ਝੋਟੀ।
ਠੀਕ ਹੈ, ਠੀਕ ਹੈ। ਠੀਕ ਹੈ ਜੀ।
ਹਾਂ, ਇਹ ਵੀ ਵੇਖ ਗਈ ਆ।
ਅੱਛਾ ਜੀ।
ਹੁਣ ਆਹ ਝੋਟੀ ਰਹਿ ਗਈ ਦੂਜੀ ਇਸ ਨੰਬਰ ਤੇ ਪਹਿਲੀ।
ਠੀਕ ਹੈ, ਦੱਸਿਓ ਇਹਦੀ ਡਿਟੇਲ।
ਇਹ ਜੱਗੇ ਵੀਰ ਪਹਿਲਾ ਸੂਆ ਸੂਈ ਆ, ਆ ਸੂਈ ਨੂੰ ਤੀਜਾ ਚੌਥਾ ਦਿਨ ਹੋਇਆ।
ਅੱਛਾ। ਅੱਛਾ ਜੀ।
ਅਜੇ 9 ਕਿਲੋ ਬੋਲੀ ਜੀ, 8.5 9 ਕਿਲੋ ਬੋਲੀ ਜੀ।
ਠੀਕ ਆ। ਠੀਕ ਹੈ, ਠੀਕ ਹੈ ਜੀ।
ਹਾਂ, ਦੁੱਧ ਜੱਗੇ ਵੀਰ ਮੇਰੇ ਹਿਸਾਬ ਨਾਲ ਇਹਨੇ 11 12 11 12 ਕਿਲੋ ਪਾਈ ਜਾਣਾ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਇੱਕ ਧਾਰਾ ਧੂਰਾ ਮਰਾ ਦਈਏ।
ਠੀਕ ਹੈ, ਠੀਕ ਹੈ ਜੀ। ਹਾਂ, ਜ਼ਰੂਰ ਲਾ ਲਓ।
ਲਓ ਜੀ, ਆ ਰੋਸ਼ਨ ਪਸਮਾ ਕੱਟੀ ਆ ਜੱਗੇ ਵੀਰ।
ਜਵਾਕ ਕੀ ਕੱਟੀ ਮਗਰ ਕਟਾ? ਲਓ ਜੀ, ਫੇਰ ਤੁਹਾਨੂੰ ਕਾਫ ਇਹਦੇ ਪਿੱਛੇ ਵੀ ਜੈਡ ਬਲੈਕ ਆ ਗਈ।
ਰੋਸ਼ਨ ਆ ਪਸਮਾ ਮੱਝ।
ਤੇ ਲਾਈ ਵੀ ਆਪਾਂ ਧਾਰਾਂ ਧੂਰਾਂ ਦੇ ਚਵਾ ਚਵੂ ਦਾ ਦਿਖਾ ਦਿੰਨੇ ਆ।
ਇਹ ਚਵਾ ਇਦਾਂ ਦਿਖਾਉਣ ਦਾ ਵੀ ਜੱਗੇ ਵੀਰ ਇਹ ਨਾ ਕੋਈ ਆਖੇ ਪਹਿਲਾਂ ਨੌਲ ਕਰਦੀ ਆ, ਜਿੱਥੇ ਖਲੋ ਗਈ ਉੱਥੇ ਖਲੋਤੀ ਰਹਿਣਾ ਇਹਨੇ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਹਾਂ, ਧਾਰ ਲਓ ਮੱਝ ਨੂੰ।
ਆਓ ਚੱਲ ਉਹਨਾਂ ਤੇ ਲੱਗੀ।
ਉਹ ਅਜੇ ਬੱਚੇ ਨੂੰ ਚੁੰਘਾਂ ਦਾ ਨੀ ਨਾ ਜੱਗੇ ਵੀਰ ਪਤਾ ਪੂਰਾ।
ਹਾਂਜੀ ਹਾਂਜੀ ਹਾਂਜੀ।
ਬੱਚੇ ਨੂੰ ਮੂੰਹ ਚ
ਲਓ ਜੀ, ਕੱਦ ਕਾਠ ਵੀ ਚੰਗਾ ਵਾ ਤੇ ਥਣ ਥੁਣ ਵੀ ਐਨ ਨੋਕ ਵਾਲਾ ਕੱਢਿਆ ਕਰਮ ਵਾਲੀ ਨੇ।
ਪਰਲੀ ਮੱਝ ਨੂੰ ਗਾਂਹ ਕਰਨ।
ਲਓ ਜੀ, ਬਾਕੀ ਫੇਸ ਕੁਆਲਿਟੀ ਦੇ ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ ਐਨ ਰਿੰਗ ਸਿੰਘ ਹੀ ਲੱਗਾ ਪਿਆ ਵਾ।
ਸਾਰੀ ਸੋਹਣੀ ਆ ਜੱਗੇ ਵੀਰ, ਅਜੇ ਦੋਂਦੀ ਆ ਕੱਟੀ, ਦੋ ਦੰਦ ਅਜੇ।
ਅੱਛਾ ਜੀ, ਠੀਕ ਆ, ਠੀਕ ਆ। ਲਓ ਜੀ, ਦੋ ਦੰਦ ਝੋਟੀ, ਬਿਲਕੁਲ ਨਵੀਂ ਝੋਟੀ ਆ ਜੇ।
ਹਾਂਜੀ ਹਾਂਜੀ। ਆਵੇ ਆਪਾਂ ਹੁਣ ਵੀਰ ਕਿੰਨੇ ਚਾਰ ਪੰਜ ਜਣੇ ਖਲੋਤੇ, ਕੋਈ ਪਰਵਾਹ ਨੂੰ ਡਰਨ ਦਾ, ਇਹ ਤੇ ਪਹਿਲਾਂ ਲਾਗੇ ਨਹੀਂ ਲੱਗਣ ਦਿੰਦੀਆਂ ਇਹ।
ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਆ।
ਆਹ ਗੱਲ ਹੈ ਵੀਰ ਜੀ। ਪਰ ਮੈਂ ਸਾਫ ਨਹੀਂ ਕਰਾਂ, ਚੰਗਾ ਦੇ ਸਾਰੇ ਥਣ। ਇੱਕ ਇਹਦੀ ਸੇ ਥਣ ਬੜਾ ਲੰਮਾ ਨੇ ਜੱਗੇ ਵੀ ਪਹਿਲੇ ਸੂਏ ਕੱਢਿਆ ਕਰਮ ਵਾਲੀ ਨੇ।
ਠੀਕ ਆ, ਠੀਕ ਆ। ਇਹ ਥਣ ਥੁਣ ਵੀ ਐਨ ਨੋਕ ਵਾਲਾ ਕੱਢਿਆ ਕਰਮ ਵਾਲੀ ਨੇ। ਬੰਦ ਬਾਈ ਜੀ ਫਿਰ ਪਸਮ ਜੀ।
ਪਸੰਦ ਆ। ਬੰਨੋ ਬੰਨੋ, ਬੰਦੇ ਪੁੱਤ ਓਏ।
ਉਹ ਗਾੜੀ ਖਲੋ ਜਾ, ਖਲੋ ਜਾ। ਆਹ ਵੇਖੋ ਥਣ ਜੱਗੇ ਵੀ,
ਲਓ ਜੀ, ਲਾਗੇ ਤੋਂ ਤੁਸੀਂ ਪਸਮਾ ਚੈੱਕ ਕਰ ਸਕਦੇ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਜ਼ਿਆਦਾ ਚੰਗਾ ਵਾ।
ਆਹ ਵੇਖੋ ਥਣ ਜੱਗੇ ਵੀ ਕੱਢਿਆ ਹੁਣ।
ਠੀਕ ਹੈ, ਠੀਕ ਹੈ।
ਆਪਾਂ ਸਵੇਰ ਦੀ ਚਵਾਈ ਆਪਣੀ 5 ਵਜੇ ਦੀ ਜੱਗੇ ਵੀਰ।
ਅੱਛਾ ਜੀ,
ਹੁਣ ਟਾਈਮ ਵੀਰ ਉਹਨਾਂ ਨੂੰ ਦੱਸ ਦਿਓ ਕਿੰਨਾ ਹੋ ਗਿਆ। ਹੁਣ ਆਪਣਾ ਟਾਈਮ ਹੋ ਗਿਆ ਨਾ 10 ਕੁ ਦਾ।
ਠੀਕ ਹੈ, ਦਿਖਾ ਦਿੰਦੇ ਕੋਈ ਨਹੀਂ।
ਆਹ ਵੇਖੋ ਜੀ ਚਵਾਈ,
ਮਗਰਲੇ ਥਣ।
ਮਗਰ ਥਣ ਵੇਖੋ ਵੀਰ ਜੀ,
ਠੀਕ ਆ। ਲਓ ਜੀ, ਮਗਰਲੇ ਥਣਾਂ ਦੀ ਚਵਾਈ ਜੇ ਐਨ ਬਿਲਕੁਲ ਰੂੰ ਵਰਗੀ ਚਵਾਈ ਆ, ਗੋਲ ਧਾਰ ਆ। ਠੀਕ ਜੀ, ਠੀਕ ਜੀ।
ਵੇਖੋ ਜੀ।
ਲਓ ਜੀ, ਆ ਅਗਲੇ ਥਣਾਂ ਦੀ ਚਵਾਈ ਜੇ ਇਹ ਵੀ ਬਿਲਕੁਲ ਹੀ ਗੋਲ ਧਾਰ ਆ ਤੇ ਕੋਈ ਭੂਰ ਛੱਟਾ ਨਹੀਂ ਆ।
ਨਾ ਜੀ ਨਾ ਜੱਗੇ ਵੀਰ, ਚਵਾਈਆਂ ਵੇਖੋ ਝੋਟੀ ਦੀਆਂ।
ਠੀਕ ਹੈ, ਠੀਕ ਹੈ। ਤੇ ਥਣ ਸਪੈਸ਼ਲ ਨੋਕ ਵਾਲਾ ਲੱਗਾ, ਨੋਕ ਵਾਲੇ ਥਣ ਦੀ ਚਵਾਈ ਬਹੁਤ ਜ਼ਿਆਦਾ ਚਲੋ ਚੰਗੀ ਨਿਕਲਦੀ ਆ। ਠੀਕ ਜੀ ਬਾਈ ਜੀ, ਠੀਕ ਹੈ।
ਥਣ ਫੇਰ ਦਿਖਾ ਦਿਓ ਵੀਰ ਜੀ, ਵੇਖ ਕਿਹੜਾ ਕਿਹੜਾ ਕੱਢਿਆ ਝੋਟੀ ਨੇ।
ਲਓ ਜੀ, ਲਾਗੇ ਤੋਂ ਫੇਰ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ। ਤੇ ਬਾਕੀ ਹੁਣ ਖੋਲ ਕੇ ਵਿਖਾਉਂਦੇ ਤੁਹਾਨੂੰ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ। ਲਓ ਜੀ, ਚੈੱਕ ਕਰ ਸਕਦੇ। ਬਾਕੀ ਜਿਹੜਾ ਹੁਣ ਮੌਕੇ ਤੇ ਕੋਈ 8.5 9 ਲੀਟਰ ਦੇ ਲਾਗੇ ਬੰਨੇ ਬੋਲਾ ਹੀ ਬੋਲਾ ਸਟਾਰਟ ਆ। 11 12 ਲੀਟਰ ਬਾਈ ਕਹਿੰਦਾ ਕਿ ਦੁੱਧ ਭਰੀ ਜਾਊਗੀ, ਚਲੋ ਪਹਿਲੇ ਨਹੀਂ ਅਜੇ।
ਪਹਿਲੇ ਮੈਂ ਚਾਰ ਸੂਏ ਬੰਦਾ ਚੋ ਕੇ ਜੱਗੇ ਵੀਰ ਫੇਰ ਰਕਮ ਸਿੱਧੀ ਵੜ ਸਕਦਾ।
ਠੀਕ ਹੈ, ਠੀਕ ਹੈ ਜੀ।
ਕੱਟੀ ਇੱਥੇ ਬੰਦ।
ਇਹਦੇ ਪਿੱਛੇ ਵੀ ਚਲੋ ਫੀਮੇਲ ਕਾਫ ਵੀ ਤੁਹਾਨੂੰ ਡਬਲ ਫਾਇਦਾ ਵਾ। ਚਲੋ ਜਿਹੜਾ ਕੋਈ ਵੀਰ ਭਰਾ ਸਾਂਭ ਕਰ ਲਓ ਤੇ ਚਲੋ ਚੰਗੇ ਸੀਮਨ ਦੀ ਆ ਗਈ ਆ ਪਿੱਛੇ ਫੀਮੇਲ ਕਾਫ ਜਿਹੜਾ ਵਾਲਾ।
ਸਿੰਘ ਸੁੰਗ ਦਿਖਾਓ ਜੱਗੇ ਵੀਰ ਕਿੱਡੀ ਕੁਆਲਿਟੀ ਹੈ।
ਠੀਕ ਹੈ, ਠੀਕ ਹੈ ਜੀ।
ਹਾਂ,
ਲਓ ਜੀ, ਸਿੰਗ ਸੁੰਗ ਤਾਂ ਐਨ ਰਿੰਗ ਸਿੰਗ ਹੀ ਲੱਗਾ ਪਿਆ ਵਾ ਕਰਮ ਵਾਲੀ ਨੂੰ ਤੇ ਥਣ ਭਾਂਡਾ ਵੀ ਜਿਹੜਾ ਬਹੁਤ ਹੀ ਚੰਗਾ ਵਾ।
ਰਿੰਗ ਸਿੰਘ ਹੀ ਲੱਗਾ ਆ ਜੱਗੇ ਵੀ। ਇਹ ਥੋੜ੍ਹੀਆਂ ਥੋੜ੍ਹੀਆਂ ਭਲਾਵੇਂ ਹੈਗੀਆਂ ਨੇ ਝੋਟੀ ਨੂੰ।
ਅੱਛਾ ਜੀ,
ਹਾਂ, ਭਲਾਵੇਂ ਹੈਗੀਆਂ ਥੋੜ੍ਹੀਆਂ ਬਹੁਤੀਆਂ।
ਠੀਕ ਹੈ, ਠੀਕ ਹੈ ਜੀ।
ਹਾਂ ਹਾਂ, ਹੈਗੀਆਂ ਹੈਗੀਆਂ ਵੀਰ ਜੀ।
ਯਾਰ ਬਾਈ ਜੀ ਚੈੱਕ ਕਰ ਸਕਦੇ ਜੇ ਭਲਾ ਭਲਾ ਬਾਈ ਕਹਿੰਦਾ ਕਿ ਥੋੜ੍ਹੀਆਂ ਬਹੁਤੀਆਂ ਹੈਗੀਆਂ ਵਾ।
ਪਤਾ ਕੀ ਵੀਰ ਜੀ, ਜੱਗੇ ਵੀਰ ਦੂਰੋਂ ਨੇੜੇ ਬੰਦਾ ਆ ਜੇ, ਉਹ ਆ ਕੇ ਮੈਨੂੰ ਦੱਸਿਆ ਨਹੀਂ, ਹੁਣ ਦੱਸਣਾ ਚੰਗਾ।
ਠੀਕ ਹੈ ਜੀ। ਹਾਂਜੀ, ਨਹੀਂ ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਥੋੜ੍ਹੀਆਂ ਬਹੁਤੀਆਂ ਭਲਾਵੇਂ ਹੈਗੀਆਂ। ਹਾਂ, ਮੁੱਲ ਤੇ ਜੱਗੇ ਵੀ ਨਿੱਕਾ ਜਿਹਾ ਹੀ ਆ,
ਇਹਦਾ ਬਾਈ ਜੀ ਮੁੱਲ ਫਿਰ? ਅੱਛਾ ਜੀ,
ਇਹ 85 ਦੀ ਦੇ ਦਈਏ।
ਹੋਰ ਕਰ ਦਈਏ ਮਾਣ ਤਾਣ?
ਕਰਾ ਲਓ ਜੋ ਕਰਾਉਣਾ।
ਕਰ ਦਈਏ ਖੁੱਲ੍ਹਾ ਹੀ?
ਖੁੱਲ੍ਹਾ ਕਰ ਦਿਓ।
ਪੰਜ ਛੱਡ ਦਈਏ ਫਿਰ।
ਪੰਜ ਛੱਡ ਦਈਏ?
ਆਹ।
ਚਲੋ ਪੰਜ ਮੈਂ ਛੱਡ ਦਿੰਦਾ, ਪੂਰੇ 75,000 ਦੀ ਦੇਵਾਂਗੇ।
75। ਠੀਕ ਹੈ, ਠੀਕ ਹੈ। ਲਓ ਜੀ, 75,000 ਦੀ ਬਿਲਕੁਲ ਤਾਜ਼ੀ ਸੂਈ।
ਹਾਂ, ਬਿਲਕੁਲ ਤਾਜੀ ਸੂਈ। ਹਾਂ,
ਇਹ ਬਿਲਕੁਲ ਹੀ ਨਾਰਮਲ ਰੇਟ ਆ ਬਾਈ ਨੇ ਕਰਤਾ ਜਿਹੜਾ।
ਕੋਈ ਨਹੀਂ, ਵੀਰ ਭਰਾ ਕੋਈ ਫੋਨ ਲਾਊ ਤੇ ਮਾਣ ਤਾਨ ਥੋੜਾ ਬਹੁਤਾ ਕਰ ਦਾਂਗੇ ਵਿੱਚੋਂ, ਕਰ ਦਾਂਗੇ ਜੱਗੇ ਵੀਰ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਮੌਕੇ ਤੇ ਮਾਣ ਤਾਨ ਹੋਰ ਵੀ ਬਾਈ ਕਹਿੰਦਾ ਕਿ ਕੀਤੇ ਰੇਟ 'ਚੋਂ ਵੀ ਕਰ ਦਾਂਗੇ ਜ਼ਰੂਰ।
ਹਾਂਜੀ, ਕਰ ਦਾਂਗੇ, ਕਰ ਦਾਂਗੇ।
ਤੇ ਇਸ ਟਾਈਮ ਜਿਹੜਾ 75,000 ਬਾਈ ਨੇ ਮੁੱਲ ਕੀਤਾ ਵਾ ਤੇ ਪਿੱਛੇ ਫੀਮੇਲ ਕਾਫ।
ਹਾਂ,
ਤੇ ਦੂਜੇ ਨੰਬਰ ਤੇ ਬਾਈ ਆ ਕਿਵੇਂ?
ਇਹ ਜੱਗੇ ਵੀ ਤੋਕੜ ਗੱਭਣ ਆ, ਚੌਵਾਂ ਮਹੀਨੇ ਚੈੱਕ ਪਾਸ ਜੇ।
ਅੱਛਾ ਜੀ, ਠੀਕ ਆ,
ਹਾਂਜੀ, ਇਹ ਟਾਈਮ ਦੁੱਧ ਦੇ ਥੱਲੇ ਹੋ ਜਾਊਗਾ 7.5, 7, 7.5 ਇੰਨਾ ਹੈਗਾ ਜੋ।
ਠੀਕ ਹੈ, ਠੀਕ ਹੈ।
ਹਾਂ, ਸਾਢੇ ਚੌਵਾਂ ਮਹੀਨੇ ਚੈੱਕ ਪਾਸ ਜੱਗੇ ਵੀਰ।
ਸਾਢੇ ਚੌਵਾਂ ਦੀ ਚੈੱਕ ਪਾਸ। ਠੀਕ ਹੈ। ਲਓ ਜੀ, ਢਾਲੀ ਜੇ 4.5 ਮਹੀਨੇ ਦੀ ਚੈੱਕ ਪਾਸ ਤੇ 6 ਤੋਂ 7 ਲੀਟਰ ਜਿਹੜਾ ਦੁੱਧ ਤਿਆਰ ਆ।
ਹਾਂਜੀ ਹਾਂਜੀ ਹਾਂਜੀ
ਬਈ ਸੱਜਰ ਦਾ ਕਿੰਨਾ ਕੁ ਕੱਟ ਰਿਹਾ?
ਹਾਂਜੀ। ਸੱਜੇ ਜੱਗੇ ਵੀਰ ਆਪਾਂ ਵੇਚੀ 15 ਕਿਲੋ ਦੁੱਧ ਹੀ, ਆਪਣੇ ਕੱਲ ਵੱਡੀਆਂ ਮੱਝਾਂ ਲੈ ਗਏ, ਆਪਾਂ ਘਲਾਈ 15 ਕਿਲੋ ਦੁੱਧ।
ਅੱਛਾ ਜੀ, ਠੀਕ ਹੈ, ਠੀਕ ਹੈ,
ਨਹੀਂ ਤੁਹਾਨੂੰ ਪਤਾ ਵੱਡੀ ਆ ਮੱਝ।
ਠੀਕ ਹੈ। ਲਓ ਜੀ, ਕੱਦ ਕਾਠ ਜਿਹੜਾ ਚੰਗਾ ਤੇ ਢਾਲੀ ਆ ਗਈ ਆ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਹੀ ਜ਼ਿਆਦਾ ਚੰਗਾ, ਐਨ ਗਿੱਠ ਗਿੱਠ ਤੇ ਲੱਗਾ ਵਾ। ਤੇ ਸੱਜਰ ਦਾ ਰਿਕਾਰਡ ਹੈਗਾ ਜੀ 14 ਤੋਂ 15 ਲੀਟਰ।
ਪੇੜ ਪੁੱਠਾ ਵੇਖੋ ਕਿੱਡਾ ਚੌੜਾ।
ਠੀਕ ਹੈ, ਠੀਕ ਹੈ ਜੀ। ਲਓ ਜੀ, ਪੇਟ ਦਾ ਵੀ ਚੈੱਕ ਕਰ ਸਕਦੇ ਜੀ, ਬਹੁਤ ਹੀ ਜ਼ਿਆਦਾ ਚੰਗਾ ਆ ਗਿਆ ਵਾ। ਤੇ ਇਸ ਟਾਈਮ ਜਿਹੜੀ 4.5 ਮਹੀਨੇ ਦੀ ਚੈੱਕ ਪਾਸ ਤੇ 6 ਤੋਂ 7 ਲੀਟਰ ਜਿਹੜਾ ਦੁੱਧ ਤਿਆਰ ਆ। ਤੇ ਥਣ ਥੁਣ ਐਨ ਚੌਵਾਂ ਨੁੱਕਰਾਂ ਤੇ ਕੱਲਾ ਕੱਲਾ ਲੱਗਾ ਪਿਆ ਵਾ। ਠੀਕ, ਇਹਦਾ ਬਾਈ ਜੀ ਮੁੱਲ ਫਿਰ?
ਹਾਂਜੀ, ਇਹ ਇੱਕ ਰੰਗ ਕਾਲੀ ਜੋ ਆ ਵੇਖੋ।
ਠੀਕ ਆ। ਲਓ ਜੀ, ਪੂਛ ਤੱਕ ਜਿਹੜੇ ਵਾਲ ਆ ਇਹਦੇ ਕਾਲੇ ਆ।
ਇਹ ਜੱਗੇ ਵੀਰ ਜੇ ਤੇ ਆਪਾਂ ਜਿਹਨੇ ਜਿਹਨੇ ਵੀਰ ਨੇ ਲੈਣੀ ਉਹ ਆਪਣਾ ਡਾਕਟਰ ਲੈ ਆਪਾਂ ਚੈੱਕ ਕਰਾ ਕੇ ਤੇ ਲੈ ਜੇ।
ਅੱਛਾ ਜੀ,
ਤੇ ਜੇ ਇਹਦੀ ਉਦਾਂ 5 ਦਿਨਾਂ ਦੀ ਗਾਰੰਟੀ ਹੋਊਗੀ, ਆਪਣੀ ਜਾ ਕੇ ਘਰ ਜਿੱਦਾਂ ਮਰਜ਼ੀ ਚੈੱਕ ਕਰਾ ਕੇ ਦੇ ਦੇ।
ਠੀਕ ਆ। ਅੱਛਾ, ਹਾਂਜੀ, ਅੱਛਾ, ਠੀਕ ਆ, ਠੀਕ ਹੈ, ਠੀਕ ਹੈ ਜੀ,
ਆਨਲਾਈਨ ਕੋਈ ਮੰਗਾਉਂਦਾ ਏ, ਸਾਡੀ ਗੱਡੀ ਜਾਵੇ, ਆਪਣਾ ਡਾਕਟਰ ਉੱਥੇ ਸੱਦ ਲੇ, ਉਸੇ ਵੇਲੇ ਚੈੱਕ ਕਰਾ ਲੇ। ਤੇ ਨਹੀਂ ਤੇ ਉਦਾਂ 5 ਦਿਨਾਂ ਦੀ ਗਾਰੰਟੀ ਹੋਊ ਜੱਗੇ ਵੀਰ।
ਠੀਕ ਹੈ, ਠੀਕ ਹੈ ਜੀ।
ਹਾਂ, ਪੂਰੇ 5 ਦਿਨਾਂ ਦੀ।
ਲਓ ਜੀ, ਥਣ ਭਾਂਡਾ ਚੰਗਾ ਤੇ ਮਿਲਕ ਰਿਕਾਰਡ ਵੀ ਬਹੁਤ ਹੀ ਚੰਗਾ ਵਾ।
ਹਾਂਜੀ ਹਾਂਜੀ।
ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਜੱਗੇ ਵੀਰ ਦੇ ਦਈਏ 80,000 ਦੀ ਇਹ ਵੀ।
80 ਦੀ ਨਹੀਂ ਕਰੀਏ ਜਾਇਜ਼ ਆਪਾਂ, ਸੱਜਰ 75 ਦੀ ਦੇਤੀ ਐ।
ਹਾਂਜੀ, ਦੱਸ ਦਿਓ, ਦੱਸ ਦਿਓ ਜਿੰਨੇ। ਪਰ ਦੁੱਧ ਦੇ ਤੁਹਾਨੂੰ ਬੜਾ ਡਰਾਮੇ ਦੁੱਧ ਵਾਲਾ ਦੇ।
ਚਲੋ ਡਰਮ ਤੇ ਹੈਗਾ ਹੁਣ ਫਿਰ
ਚੱਲ ਜੱਗੇ ਵੀਰ ਪੂਰੇ 75 ਦੀ ਦੇ ਦਾਂਗੇ।
ਇਹ ਵੀ।
ਹਾਂ, ਕਿੰਨੇ?
ਚਲੋ ਹੋਰ ਛੱਡ ਦਈਏ ਥੋੜੇ ਜਿਹੇ, ਦੋ 70 ਦੀ।
ਪੰਜ ਹੀ ਛੱਡ ਦੇਣਾ, ਪੂਰੇ 70 ਦੀ ਹਾਂ ਨਾ ਦੇਵਾਂਗੇ ਜੱਗੇ ਵੀਰ।
ਠੀਕ ਹੈ, ਠੀਕ ਹੈ। ਲਓ ਜੀ, 70,000 ਦੀ ਜੇ ਤੇ ਤੋਕੜ ਗੱਭਣ।
ਹਾਂ,
ਚਲੋ ਕੋਈ ਵੀਰ ਭਰਾ ਸਾਂਭ ਕਰ ਲੂਗਾ।
ਵਜਨ ਵੀ ਤੁਹਾਨੂੰ ਬੜਾ ਬੜਾ ਆ।
ਨਹੀਂ, ਕੱਦ ਵਜਨ ਵੀ ਚੰਗਾ ਵਾ, ਕੱਦ ਵੀ ਚੰਗਾ ਤੇ ਵਜਨ ਦੀ ਵੀ ਚੰਗੀ ਆ ਗਈ ਹੈ।
ਹਾਂ, ਮੰਨ ਲਾ ਵੀ ਅੱਧ ਚ ਚਲ ਗਈ ਆ, ਅੱਧ ਚਲ ਗਈ ਜੱਗੇ ਵੀਰ।
ਹਾਂਜੀ ਹਾਂਜੀ। ਤੇ ਚਲੋ ਜਿਹੜਾ 3-4 ਮਹੀਨੇ ਹੋਰ ਸਾਂਭ ਕਰ ਲੂ ਤੇ ਚਲੋ ਗਾਂਹ ਦੂਜੇ ਸੂਏ ਨੂੰ ਦੁੱਧ ਇਹਨੇ ਚੰਗਾ ਭਰੀ ਜਾਣਾ ਵਾ।
ਹਾਂ, ਚੰਗਾ ਭਰੀ ਜਾਣਾ।
ਤੇ ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।